ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਏ ਵਲੌਗ ਦੀ ਸਟਾਰਟਿੰਗ ਮੇਰੇ ਵੀਰੋ, ਸਵੇਰੇ ਸਵੇਰੇ ਗਿਆਰਾਂ ਵਜੇ। ਵਾਲੀ ਲੇਟ ਉੱਠਦਾ ਬਾਬੇ ਦਾ ਟਾਈਮ ਟੂਮ ਚ ਸੁਧਾਰ ਲੱਗਿਆ ਉਹਦੇ। ਉਹ ਬੱਚਾ ਕਿਹੜੇ ਨੇ ਕੱਢ ਲਿਆ ਓਏ? ਹੈ ਖੋਲ ਕਾ ਨਵਾਂ ਹੀ ਆਂਡੇ ਦਾ ਫਿਰ ਇਹ। ਇੱਧਰ ਤਾਂ ਨਹੀਂ ਕਿਤੇ ਕੰਮ ਖਿੱਚੀ ਜਾਂਦੇ? ਖੜ ਜਾ ਇੱਕ ਮਿੰਟ, ਵੇਖ ਯਾਰ ਇੱਕ ਮਿੰਟ, ਹੁਣ ਚੜਨ ਦੀ ਪਹੁੰਚ ਵੀ ਨਹੀਂ ਤਾਂ। ਹਾਂ ਚਲੋ ਛੱਡੋ ਕੋਈ। ਹਾਂਜੀ, ਤੇ ਲਾਈਟਾਂ ਲੂਟਾਂ ਵਜਾਈ ਕੋਈ ਉੱਠ। ਇਹ ਕੰਮ ਵੀ ਵੱਡਾ ਹੁੰਦਾ ਯਾਰ, ਬਹੁਤ ਭੈੜਾ ਲੱਗਦਾ ਜਦੋਂ ਦੁਪਹਿਰੇ ਦੋ ਦੋ ਤਿੰਨ ਤਿੰਨ ਵਜੇ ਤੱਕ ਲਾਈਟਾਂ ਜਗੀ ਜਾਂਦੇ ਨਾ, ਭੈਣ ਅਗਲਾ ਦੇਖਣ ਵਾਲਾ ਕਹਿੰਦਾ ਯਾਰ ਐਡੀ ਹਰਕਤ ਹਾਰੀ ਇਹਨਾਂ ਦੀ। ਉਹ ਤਾਂ ਹੈਗੀ ਹੈ, ਚੱਲ ਆਪਾਂ ਨੂੰ ਆਪ ਨੂੰ ਤਾਂ ਪਤਾ ਹੈਗਾ। ਠੱਲਾਂ ਬਾਹਰ ਰੱਖਦਾ ਸੀ ਨਾ ਯਾਰ ਮੈਂ। ਚਲੋ ਕੋਈ ਨਾ, ਇਹ ਵੀ ਪਾਵਾਂਗੇ ਕੱਲ ਨੂੰ। ਬਾਕੀ ਰਹਿ ਨਹੀਂ ਕਰੀ ਹੁੰਦੀ ਨਾ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ। ਤੇ ਉਹ ਉਹ ਕਰਦੇ ਆਪਾਂ, ਕੀ ਕਹਿੰਦੇ ਸੀਗੇ, ਬੱਚੇ ਬੁੱਚੇ ਆਂਦੇ ਕੱਲ ਨੂੰ ਠੱਲਾਂ ਪਾਵਾਂਗੇ, ਖੁੱਡੇ ਖੱਡੇ ਸਾਫ਼ ਕਰ ਦਾਂਗੇ, ਹੋਰ ਕੰਮ ਧੰਦੇ ਕਰ ਲਾਂਗੇ। ਬਾਕੀ ਕੱਲ ਚੋਬਰ ਨੇ ਜਾਲ ਜਾਲ ਦਾ ਵੀ ਜਲੂਸ ਕੱਢ ਤੇ ਉੱਤੇ ਬਹਿ ਗਿਆ ਭੈਣ ਵੀ ਐਡਾ ਹਨਾ ਜਾਲ ਐਡਾ ਕਿਤੇ ਤੂੰ ਐਡਾ ਵੈ ਇੱਥੋਂ ਬਹੁਤ ਆਹੀ ਵਿੱਚ ਕਰਤਾ ਸੀ ਕੰਮ। ਚੱਲ ਕੁੱਟ ਕੱਟ ਕੇ ਸਿੱਧਾ ਕਰ ਲਿਆ ਵਿਚਾਰੇ ਨੂੰ। ਮੈਂ ਭੈਣ ਪੈਸੇ ਤਾਂ ਪਹਿਲੇ ਨਹੀਂ ਜੁੜਦੇ, ਹੋਰ ਲਾਉਣ ਨੂੰ ਥਾਂ ਨਹੀਂ ਹਨਾ, ਕਰ ਦਿੰਦਾ ਹੈਗਾ। ਚਲੋ ਕੋਈ ਗੱਲ ਨਹੀਂ, ਓਕੇ ਬਾਬੇ। ਬਸ ਲਿਓ ਨੂੰ ਵੀ ਛੱਡਤਾ ਕਰੇ ਹੁਣ, ਉਹ ਵੀ ਜਾ ਕੇ ਰੋਟੀ ਪਾਣੀ ਖਾ ਪੀ ਆਇਆ ਘਰੇ। ਕਬੂਤਰ ਕਬਾਤਰ ਵੇਖ ਲਏ, ਲਾਈਟਾਂ ਬੁਝਾਤੀਆਂ। ਇੱਧਰ ਇੱਧਰਲੇ ਜਾ ਕੇ ਦੇਖਾਂਗੇ, ਖੇਤ ਚੱਲਿਆ ਕੇ ਗਿਆਰਾਂ ਵੱਜ ਗਏ, ਚਾਹ ਦਾ ਟਾਈਮ ਹੋ ਗਿਆ, ਗਰਮੀ ਬਹੁਤ ਹੈ, ਬਹੁਤ ਜ਼ਿਆਦਾ। ਤੇ ਖੇਤ ਚੱਲੇ, ਚਾਹ ਦਾ ਟਾਈਮ ਹੋ ਗਿਆ, ਚਾਹ ਚੂਹ ਫੜਾਈਏ ਤੇ ਕਰਦੇ ਸ਼ੇਅਰ। ਹਾਂਜੀ ਮੇਰੇ ਵੀਰੋ, ਤੇ ਖੇਤ ਚੜਾ ਚਾਹ ਚੜਾ ਕੇ ਨਾ ਖੇਤ ਚਾਹ ਫੜਾਉਣ ਆਏ ਸੀ ਬਈ, ਦੂਜੇ ਖੇਤ ਫੜਾ ਕੇ ਚਾਹ, ਠੀਕ ਹੈ। ਆ ਰੋਟੀ ਵਾਲੇ ਸਵੇਰ ਵਾਲੇ ਭਾਂਡੇ ਚੱਕ ਕੇ ਤੇ ਇੱਧਰਲੇ ਖੇਤ ਆਏ ਸੀ ਮੋਟਰ ਵੇਖਣਾ ਨਾ, ਮੋਟਰ ਵੀ ਆਪਣੇ ਤੋਂ ਪਹਿਲਾਂ ਹੀ ਛੱਡ ਕੇ, ਸਵੇਰੇ ਹੀ ਛੱਡ ਗਈ ਸੀਗੀ ਆ ਕੇ। ਤੇ ਓਕੇ ਆ ਕੰਮ, ਚਾਹ ਫੜਾ ਕੇ ਮੋਟਰ ਮਾਟਰਾਂ ਦੇਖ ਕੇ ਤੇ ਹੁਣ ਚੱਲਦੇ ਆ ਘਰ ਵਾਪਸ ਆਪਾਂ। ਹਾਂਜੀ, ਆ ਗਏ ਜੀ ਇੱਧਰਲੇ ਘਰੇ ਟਾਈਮ ਨਾਲ ਹੀ, ਚਾਰ ਕੁ ਵਜੇ ਆ ਗਿਆ। ਮੈਂ ਦਾਣਾ ਪਾਣੀ ਪਾਈਏ ਕਬੂਤਰਾਂ ਨੂੰ, ਦੇਖੀਏ ਬੱਚੇ ਉੱਚੇ। ਇੱਕ ਮਿੰਟ ਹੋਈ ਬਲਦਾ ਮੈਂ ਅੰਦਰ ਐਂਟਰ ਹੋਈਏ ਲੋਕ।
ਕਰ ਲਈ ਦਾਣੇ ਰੈਡੀ, ਪਾਣੀ ਵੀ ਪਾਤਾ ਬਾਈ। ਆ ਤਿੰਨੇ ਖੁੱਡਾਂ 'ਚ ਤਾਂ ਪਾਣੀ ਧੋ ਕੇ ਪਾਤਾ, ਠੀਕ ਹੈ। ਬਾਕੀ ਰਹਿ ਕਰੀ ਮਾੜੀ ਹੁੰਦੀ ਹੈ ਕੱਲ ਦੀ, ਕੱਲ ਨੂੰ ਖੁੱਡੇ ਸਾਫ਼ ਕਰਨੇ ਮੇਬੀ ਹਨਾ, ਹੋਰ ਵੀ ਸਾਰੇ ਕੰਮ ਧੰਦੇ ਨਿਬੇੜਾਂਗੇ ਸਰੀਰ ਕਾਇਮ ਕਰਕੇ ਪੂਰੇ, ਠੀਕ ਹੈ। ਤਾਂ ਕਰਕੇ ਇੱਥੇ ਤੇਰੇ ਦਾਣੇ ਕਰ ਲਏ ਵੀ ਰੈਡੀ ਸਾਰੇ ਕਬੂਤਰਾਂ ਦੇ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਦੇ ਛੇ ਖੁੱਡਿਆਂ ਵਾਸਤੇ। ਅੱਜ ਮਿਕਸ ਖੁਰਾਕ ਪਾ ਦੀ ਬਈ, ਮਿਕਸ ਅਪ ਕਰਤਾ, ਠੀਕ ਹੈ। ਓਕੇ ਰਿਪੋਰਟਾਂ ਆਏ ਰੱਖੀਏ। ਖੁੱਡੇ ਨੰਬਰ ਇੱਕ ਤੋਂ ਕਰਦੇ ਸਟਾਰਟਿੰਗ। ਆ ਕਿਹੜਾ ਬਾਹਲਾ ਭੁੱਖੜ ਜਾ ਯਾਰ ਵਿੱਚ। ਹਾਂਜੀ, ਆਜੋ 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 ਕਰਮਾਂ ਵਾਲਿਓ, ਟਰੇ ਭਰੀ ਆ, ਇਹ ਤਾਂ ਕਿਸੇ ਗੱਲ ਨਾਲ ਹੀ ਵਿਹਲੀ ਹੋਊਗੀ ਦਾਣਿਆਂ ਦੀ। ਹੁਣ ਕਿਉਂਕਿ ਚੱਕਰ ਕੀ ਆ ਫਿਰ ਵੀ ਪਹਿਲਾਂ ਇਕੱਲੇ ਕਬੂਤਰ ਸੀ, ਉਸ ਹਿਸਾਬ ਤੇ ਦਾਣੇ ਪਾਉਂਦੇ ਸੀਗੇ। ਹੁਣ ਕਬੂਤਰ ਭੁੱਖ ਮੰਨਣ ਲੱਗ ਗਏ, ਕਿਉਂ ਬੱਚੇ ਹੋ ਗਏ ਹੁਣ ਬਈ, ਬੱਚਿਆਂ ਦੇ ਪੋਟੇ ਵੱਡੇ ਹੋ ਗਏ ਹੁਣ, ਉਹਨਾਂ ਕਰਕੇ ਹੁਣ ਦਾਣੇ ਵੀ ਵੱਧ ਪੈਣ ਲੱਗ ਗਏ ਉਹ ਜਿਹੇ ਹਨਾ। ਠੀਕ ਹੈ, ਇੱਕ ਮਿੰਟ ਯਾਰ, ਬਾਹਰ ਵੀ ਨਾ ਨਿਕਲ ਜਾਣ ਯਾਰ ਇਹਨੂੰ ਨਾ। ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ, ਆ ਜਾਓ। ਓਕੇ ਹੋ ਗਈ ਰਿਪੋਰਟ। ਇੱਧਰ ਵੀ ਰੱਖੀਏ ਭਾਈ ਆਪਾਂ ਜਾਲ ਵਾਲੇ ਕਬੂਤਰਾਂ ਨੂੰ। ਕਾਲੇ ਸਿਰ ਵਾਲ ਦਾ ਡਰ ਲੱਗਦਾ ਯਾਰ ਵੀ ਕਿਤੇ ਫੇਰ ਬਾਹਰ ਨਾ ਨਿਕਲ ਜੇ ਹਨਾ, ਅਮਰੀਕੀ ਨਾਲ ਜੁੱਧ ਲਾਉਣਾ ਪਏ ਫੇਰ। ਆਜੋ ਪੁੱਤ ਓਏ, ਓਏ ਹੋਏ ਹੋਏ ਹੋਏ। ਓਕੇ ਦੀ ਰਿਪੋਰਟ। ਇਹਨਾਂ ਨੂੰ ਵੀ ਰੱਖਤੇ ਦਾਣੇ। ਹਾਂਜੀ, ਇੱਧਰ ਆ ਗਈ ਖੁੱਡਾ ਨੰਬਰ ਚਾਰ, ਚਾਰ ਚ। ਹਾਂ ਯਾਰ, ਇਧਰੋਂ ਬੱਚੇ ਅੱਡੇ ਲਵਾਵਾਂਗੇ ਯਾਰ ਫਿਰ ਨਾ, ਮਤਲਬ ਵੀ ਹੁਣ ਨਹੀਂ, ਫਿਰ ਰੋਕ ਕੇ ਲਵਾ ਲਾਂਗੇ ਯਾਰ, ਜਦੋਂ ਦੂਜੇ ਬੱਚੇ ਲਵਾਏ ਨਾ ਉਹਨਾਂ ਦੇ ਨਾਲ ਹੀ ਇਹਨਾਂ ਨੂੰ ਲਵਾ ਲਾਂਗੇ, ਠੀਕ ਆ ਬਾਬੇ। ਤਾਂ ਕਰਕੇ ਇਹਨਾਂ ਨੂੰ ਬਾਹਰ ਕੱਢਣੋਂ ਹਟ ਗਏ ਯਾਰ। ਬਾਕੀ ਤੁਹਾਨੂੰ ਪਤਾ ਹੀ ਆ ਹਨਾ ਮੇਰੀ ਪਹੁੰਚ ਦਾ ਕਿੰਨੇ ਕਾਲੀ ਹੈ। ਡਰ ਜਾ ਲੱਗਦਾ ਬਾਹਰ ਕੱਢ ਦੇਣਾ, ਹੁੰਦਾ ਉੱਡ ਉੱਡ ਕੇ ਮੁੜ ਕੇ ਕੌਣ ਭੱਜੂਗਾ ਯਾਰ ਹਨਾ, ਕਿੱਥੇ ਲੋਕਾਂ ਨਾਲ ਲੜਦੇ ਫਿਰਾਂਗੇ। ਅਮਰੀਕੀ ਵਰਗੇ ਤਾਂ ਹੁਣ ਪਟਣੀ ਹੋਊਗੀ, ਹੋਰ ਤਾਂ ਅਮਰੀਕੀ ਤੰਗ ਕਰਦਾ ਪਰ ਹੋਰ ਨਹੀਂ ਕੋਈ ਤੰਗ ਕਰਦਾ ਯਾਰ। ਲਓ ਜੀ, ਖੁੱਡਾ ਨੰਬਰ ਪੰਜ ਚ ਵੀ ਰੱਖਤੇ ਦਾਣੇ। ਹਾਂਜੀ, ਆ ਗਏ ਇੱਧਰ ਬੈਠਕ ਵੱਲ। ਆਇਓ ਬੇਟਾ। ਯਾਰ ਬਈ ਇੱਕ ਤੁਹਾਨੂੰ ਮੈਂ ਦੱਸਦਾ ਸਾਰਾ ਸੀਨ ਕੀ ਬਣ ਰਿਹਾ ਜੋੜੀਆਂ ਦਾ, ਅੰਡਾ ਉੱਡਾ ਵੀ ਤੁਹਾਨੂੰ ਦੱਸੂਗਾ, ਜਿਹੜੀ ਤੁਹਾਨੂੰ ਦੱਸੀ ਜੀ ਕਹਾਣੀ ਉਲਝੀ ਪਈ ਹੈ, ਠੀਕ ਹੈ ਕਿ ਨਹੀਂ? ਇੱਕ ਮਿੰਟ ਪਾਣੀ ਵੇਖ ਲੈਣਾ ਕੋਲ ਪਿਆ ਕਿ ਨਹੀਂ।
ਪਾਣੀ ਦਾ ਪਿਆ, ਕੱਲ੍ਹ ਨੂੰ ਇਹ ਵੀ ਧੋ ਕੇ ਬਦਲਾਂਗੇ ਸਾਰਾ ਪਾਣੀ ਪੂਣੀ, ਹਨਾ। ਬੈਠਕ 'ਚ ਬਈ ਸਿਰਫ ਇੱਕ ਕਬੂਤਰੀ ਰਹਿ ਗਈ ਜਿਹਨੇ ਆਂਡੇ ਨਹੀਂ ਲਾਏ ਹਜੇ ਤੱਕ, ਜਿਹੜੀ ਜੋੜੀ ਲਾਈ ਸੀ ਉਹ ਬੈਠੀ ਸਾਹਮਣੇ। ਮੋਜਾ ਗੁੜਕੀ ਜਾਂਦਾ ਤੇ ਉਹਦੇ ਨਾਲ ਹੀ ਕਬੂਤਰੀ ਖੱਟੀਆਂ ਅੱਖਾਂ ਦੀ ਕਾਲੇ ਖੰਭ ਵਾਲੀ, ਜਿਹੜੀ ਸੰਗਰੂਰ ਵਾਲਾ ਮੁੰਡਾ ਲੈ ਗਿਆ। ਇੱਕ ਤਾਂ ਇਹ ਕਬੂਤਰੀ ਨੇ ਆਂਡੇ ਲਾਏ ਹਲੇ ਤੱਕ ਨਾ, ਬਾਕੀ ਸਾਰਿਆਂ ਥੱਲੇ ਆਂਡੇ ਬੱਚੇ ਹੈਗੇ ਆ ਇੱਧਰ। ਭੂਆਂ ਦੀ ਕਿਵੇਂ ਹੀ ਆ ਕੋਈ ਬਦਲੇ ਬੁਦਲੇ ਆ, ਇਹਨੇ ਵੀ ਲਵਾ ਲਏ ਝੋਟੇ ਨੇ ਵੀ, ਜਿਹੜਾ ਸੰਮੇ ਵਾਲੀ ਦੂਸਰੇ ਛੱਡੇ ਸੀ ਉਹਦਾ ਭਰਾ ਹੈ, ਠੀਕ ਹੈ। ਇੱਧਰ ਵੀ ਲਾ ਲਏ ਬਗਲ ਵਾਲੀ ਜਿਹੜੀ ਦੋ ਬਾਜ਼ੀਆਂ ਉੱਡੀ ਹੈ, ਹੋਰ ਸਾਰੇ ਕਿਤੇ ਚੱਲੀ ਜਾਂਦਾ ਪ੍ਰੋਸੈਸ। ਤੇ ਹੁਣ ਆ ਜਾਈਏ ਬਈ ਆਪਾਂ ਇੱਧਰਲੇ ਖੁੱਡਿਆਂ 'ਚ, ਠੀਕ ਹੈ। ਇੱਧਰਲੇ ਖੁੱਡਿਆਂ ਦਾ ਕੀ ਸੀਨ ਹੈ? ਇੱਧਰ ਵੀ ਸਾਰੀਆਂ ਜੋੜੀਆਂ ਥੱਲੇ ਕਿਸੇ ਥੱਲੇ ਆਂਡੇ ਹੈ, ਕਿਸੇ ਥੱਲੇ ਬੱਚੇ ਹੈ, ਕੋਈ ਵੀ ਜੋੜੀ ਵਿਹਲੀ ਨਹੀਂ, ਠੀਕ ਹੈ। ਭਾਵੇਂ ਕਿਸੇ ਥੱਲੇ ਇੱਕ ਹੈ, ਕਿਸੇ ਥੱਲੇ ਦੋ ਹੈ, ਉਹ ਕੋਈ ਚੱਕਰ ਨਹੀਂ। ਤੇ ਹੁਣ ਆ ਗਏ ਆਪਾਂ ਇੱਧਰਲੇ ਖੁੱਡੇ 'ਚ। ਇੱਧਰ ਵੀ ਸਾਰੀਆਂ ਜੋੜੀਆਂ ਥੱਲੇ ਕਿਸੇ ਥੱਲੇ ਆਂਡੇ ਆ, ਕਿਸੇ ਥੱਲੇ ਬੱਚੇ ਆ, ਸਿਰਫ ਇੱਕ ਜੋੜੀ ਨੂੰ ਛੱਡ ਕੇ। ਵੱਡਾ ਕਬੂਤਰ ਟੂਸਿਆਂ ਵਾਲਾ, ਉਹਨੇ ਹਜੇ ਤੱਕ ਵੀ ਇੱਧਰ ਆਂਡੇ ਨਹੀਂ ਲਵਾਏ, ਠੀਕ ਹੈ। ਇੱਕ ਜੋੜੀ ਰਹਿ ਗਈ ਇੱਧਰ, ਇੱਕ ਜੋੜੀ ਰਹਿ ਗਈ ਬੈਠ ਕੇ, ਜਿਨ੍ਹਾਂ ਨੇ ਹਜੇ ਆਂਡੇ ਨਹੀਂ ਲਾਏ, ਠੀਕ ਹੈ। ਟੂਸਿਆਂ ਵਾਲੇ ਤੋਂ ਪਹਿਲਾਂ ਉੱਥੇ ਜਾਲ 'ਚ ਤਾਂ ਧਰਾ ਲਏ ਸੀਗੇ ਆਂਡੇ, ਪਰ ਉਹ ਜਾਲ 'ਚ ਜਿਹੜੇ ਆਂਡੇ ਧਰਾਏ ਸੀ, ਇੱਕ ਕਬੂਤਰੀ ਨਾਲ ਤਾਂ ਬੱਚੇ ਬਣ ਗਏ, ਦੂਜੀ ਨਾਲ ਬੱਚੇ ਨਹੀਂ ਬਣੇ। ਜਿਹੜੀ ਨਾਲ ਬੱਚੇ ਬਣ ਗਏ ਸੀ ਉਹਦੇ ਮੈਂ ਆਂਡੇ ਬਦਲ ਕੇ ਉਹ ਕਬੂਤਰੀ ਕਰਤੀ ਮੈਂ ਵਿਹਲੀ। ਜਿਹੜੀ ਦੇ ਆਂਡੇ ਫੋਕੇ ਸੀ ਉਹਦੇ ਨਾਲ ਮੈਂ ਇੱਧਰ ਛੱਡਤਾ ਲਾ ਕੇ ਉਹਨੂੰ, ਮੈਂ ਚੱਲ ਇੱਧਰ ਆਪਦੇ ਥੱਲੇ ਪਾਲ ਲਊ। ਉਹ ਕਬੂਤਰੀ ਨੇ ਵੀ ਇੱਧਰ ਆਂਡੇ ਨਹੀਂ ਧਰੇ ਗਏ, ਹਨਾ। ਉਹ ਕਬੂਤਰੀ ਪਿਛਲੇ ਸਾਲ ਤੋਂ ਹੀ ਤੰਗ ਕਰ ਰਹੀ ਸੀ ਆਪਾਂ ਨੂੰ ਵੀ ਨਾ ਚੱਕਰ ਕੀ ਸੀਗਾ, ਉਹ ਪਿਛਲੇ ਸਾਲ ਤੋਂ ਹੀ ਇੱਕ ਆਂਡਾ ਫੋਕਾ ਲਾਉਣ ਲੱਗ ਗਈ ਸੀ, ਤੇ ਐਤਕੀ ਤਾਂ ਦੋਵੇਂ ਫੋਕੇ ਲਾ ਦੇ ਤੇ ਹੁਣ ਧਰੇ ਹੀ ਨਹੀਂ, ਠੀਕ ਹੈ। ਇੱਕ ਇੱਧਰ ਆਹ ਰੌਲਾ ਚੱਲ ਰਿਹਾ, ਇੱਕ ਰੌਲਾ ਚੱਲਦਾ ਆਂਡਿਆਂ ਦਾ ਬਈ। ਤਿੰਨ ਆਂਡੇ ਤਾਂ ਹੋ ਕਬੂਤਰ ਥੱਲੇ ਸਾਹਮਣੇ ਜਿਹੜਾ ਹੁਣ ਬੈਠਾ ਜਾ ਕੇ ਆਹ, ਠੀਕ ਹੈ। ਤਿੰਨ ਆਂਡੇ ਇਹਦੇ ਥੱਲੇ, ਦੋ ਤਾਂ ਇਹਦੇ ਆਪਦੇ ਆ, ਇੱਕ ਨਹੀਂ ਪਤਾ ਕਿਹੜੇ ਦਾ, ਤੇ ਤਿੰਨਾਂ 'ਚ ਹੀ ਬੱਚੇ ਬਣ ਗਏ, ਠੀਕ ਹੈ। ਇੱਕ ਤਾਂ ਇਹ ਕੇਸ ਗਲਤ ਚੱਲੀ ਜਾਂਦਾ। ਇੱਕ ਬਈ ਭੂਆ ਵਾਲੇ ਦਾ ਮੈਨੂੰ ਆਏ ਨਹੀਂ ਪਤਾ, ਆਂਡੇ ਭੂਆ ਵਾਲੇ ਨੇ ਵੀ ਦੂਰੇ ਧਰਾ ਲਏ, ਗੁਲਾਬੀ ਢਿੱਡ ਵਾਲੇ ਨੇ ਵੀ, ਇਹਨੇ ਇੱਕ ਆਂਡਾ ਧਰ ਲਿਆ ਪਹਿਲਾਂ, ਧਰ ਲਿਆ ਇੱਕ ਆਂਡਾ। ਮੈਂ ਵੀ ਚੱਲ ਬਈ ਇਹ ਪਹਿਲੇ ਰੀ ਉਹਨੇ ਆਂਡਾ ਲਾਇਆ, ਉਹਦੇ ਇੱਕ ਲਾਇਆ ਸੀ ਇਹਦੇ ਨਾਲ ਹੀ ਕਬੂਤਰੀ ਨੇ, ਤੇ ਉਹ ਵੀ ਆਂਡਾ ਧਰ ਲਿਆ ਤੇ ਮੈਂ ਕਿਹਾ ਚੱਲ ਕੋਈ ਨਾ ਵੀ ਦੂਜਾ ਵੀ ਲਾ ਲੈਣਗੇ। ਮੈਂ ਨਿਗਾਹ ਰੱਖੀ ਪਈ, ਇੱਕ ਦਿਨ ਛੱਡ ਕੇ ਕਬੂਤਰੀ ਆਂਡਾ ਲਾਉਂਦੀ ਹੈ। ਮੈਂ ਦੇਖਿਆ ਇੱਕ ਦਿਨ ਛੱਡ ਕੇ ਵੀ ਨਹੀਂ ਕਬੂਤਰੀ ਆਂਡਾ ਲਾਉਣਾ, ਮੈਂ ਯਾਰ ਵੀ ਇੱਕ ਹੀ ਲਾਇਆ। ਤੇ ਉਦੋਂ ਇੱਕ ਦਿਨ ਠਹਿਰ ਕੇ ਰੱਬ ਜਾਣੇ ਵੀ ਉਸੇ ਕਬੂਤਰੀ ਨੇ ਦੋ ਦਿਨ ਲੇਟ ਧਰ ਲਿਆ ਆਂਡਾ, ਜਾਂ ਵੀ ਕੋਈ ਹੋਰ ਕਬੂਤਰੀ ਆਂਡਾ ਧਰ ਗਈ ਹੈ ਆਲਣੇ 'ਚ, ਠੀਕ ਹੈ। ਤਾਂ ਕਰਕੇ ਹੁਣ ਘਪਲਾ ਲੱਗ ਰਿਹਾ ਵੀ ਜਾਂ ਤਾਂ ਹੋ ਤੇ ਕਿਸੇ ਨੇ ਐਕਸਟਰਾ ਆਂਡਾ ਧਰਿਆ ਬਈ ਨਾਲ ਆ ਕੇ ਉਹਦੇ, ਤੇ ਜਾਂ ਐਂ ਕਹਿ ਸਕਦੇ ਆ ਫਿਰ ਵੀ ਭੂਆ ਵਾਲੇ ਨੇ ਵੀ ਇੱਕ ਧਰਾਇਆ, ਇੱਕ ਜਿਹੜੀ ਕਬੂਤਰੀ ਨੇ ਥੱਲੇ ਧਰਿਆ, ਪਹਿਲਾਂ ਥੱਲੇ ਧਰ ਗਈ ਆਂਡਾ, ਫਿਰ ਉਹਦੇ ਨਾਲ ਜਾ ਕੇ ਧਰ ਲਿਆ ਉਹਨੇ, ਜਾਂ ਦੋਵੇਂ ਉਹਦੇ ਆ ਜਾਂ ਦੋ ਇਹਦੇ ਇੱਕ ਹੋਰ ਦਾ। ਮਤਲਬ ਵੀ ਆਹ ਕਨਫਿਊਜ਼ਨ ਹੋਈ ਪਈ ਆ ਪੰਜ ਆਂਡਿਆਂ 'ਚ। ਹੁਣ ਪਤਾ ਤਾਂ ਹੈਗਾ ਪੰਜ ਆਂਡ ਪੰਜ ਆਂਡੇ ਆ, ਜੋੜੀਆਂ ਦੋ ਆ।
ਤੇ ਉਹ ਮੈਨੂੰ ਕੇਸ ਨਹੀਂ ਸਮਝ ਆ ਰਿਹਾ ਵੀ ਹੁਣ ਤਿੰਨ ਇਹਦੇ ਥੱਲੇ ਆ, ਵੀ ਦੋ ਤਾਂ ਇਹਦੇ ਆ, ਇੱਕ ਨਹੀਂ ਪਤਾ। ਹੁਣ ਭੂਆ ਵਾਲੇ ਥੱਲੇ ਵੀ ਐਂ ਲੱਗਦਾ ਵੀ ਯਾਰ ਇੱਕ ਉਹਦਾ ਲੱਗਦਾ, ਦੋਵੇਂ ਉਹਦੇ ਲੱਗਦੇ ਆ, ਵੀ ਪੱਕੋ ਬਾਹਰ ਹੋਈ ਪਈ ਗੱਲ ਯਾਰ। ਮੇਰੇ ਤਾਂ ਮੈਨੂੰ ਸਮਝ ਨਹੀਂ ਆ ਰਿਹਾ। ਇੱਧਰ ਵੀ ਨਹੀਂ ਪਤਾ ਮੈਨੂੰ ਬੱਚੇ ਬੁੱਚੇ ਕਈ ਜੋੜੀਆਂ ਦੇ ਕਿਹੜੇ ਹੈਗੇ ਕਿਹੜੇ ਦੇ ਨਹੀਂ, ਉਹੀ ਦੱਬੀ ਤੁਰੀ ਜਾਂਦੀਆਂ ਆਪਦੇ ਹਿਸਾਬ ਤੇ। ਬਸ ਮੇਰੀ ਨਿਗਾਹ ਬਹੁਤ ਘੱਟ ਹੈ ਹਨਾ, ਸਹੀ ਦੱਸਦਾ ਇਹ ਬਸ ਰੰਗਾਂ ਨੂੰ ਵੇਖ ਕੇ ਪਛਾਣਾਂਗੇ ਬਸ। ਜਿਹੜਾ ਹੋਇਆ ਖੱਟੀਆਂ ਦਾ, ਚਿੱਟੀਆਂ ਦਾ, ਕਾਲ ਚੀਨੇ, ਉਹ ਕਹਿ ਦਾਂਗੇ ਚੌਂਹਠ ਸੌ ਵਾਲੇ ਆ। ਜਿਹੜੇ ਸ਼ਾਹ ਅੱਖ ਕੱਢ ਕੇ ਉਹ ਕਹਿ ਦਾਂਗੇ ਵੱਡੇ ਸ਼ਾਹ ਅੱਖਾਂ ਦੇ ਆ ਬਸ। ਤੇ ਲਾਲ ਲੂਲ ਚੀਨੇ ਟੂਸਿਆਂ ਦੇ ਬਣਾ ਦਾਂਗੇ, ਕੋਈ ਰੱਤੀ ਰੁੱਤੀ ਨਾਲ ਦੇ ਬਣਾ ਦਾਂਗੇ, ਬਸ ਐਂ ਕਹਿ ਦਿਆ ਕਰਾਂਗੇ, ਹੋਰ ਕੀ। ਹੁਣ ਤਾਂ ਇਹਨਾਂ ਦਾ ਪਤਾ ਨਹੀਂਗਾ। ਆਹ ਸੀਨ ਸੀ ਸਾਰਾ ਬਾਬੇ ਜਿਹੜਾ ਤੁਹਾਨੂੰ ਮੈਂ ਖੁੱਲ ਕੇ ਦੱਸਤਾ ਸਾਰਾ ਕੁਝ, ਠੀਕ ਹੈ। ਆਏਂ ਆਂਡਿਆਂ ਦਾ ਘਪਲਾ ਹੋਇਆ ਪਿਆਗਾ, ਬਾਹਲਾ ਨਹੀਂ, ਦੋ ਤਿੰਨ ਜੋੜੀਆਂ ਦੀ ਘਪਲਾ, ਇੱਕ ਇੱਕ ਦੋ ਜੋੜੀਆਂ ਦੇ ਇੱਧਰ ਘਪਲਾ ਆਂਡਿਆਂ ਦਾ ਤੇ ਇੱਕ ਜੋੜੀ ਦੇ ਇੱਧਰ ਘਪਲਾ ਆਂਡਿਆਂ ਦਾ, ਬਸ ਇੰਨਾ ਹੀ ਕੰਮ ਹੈ। ਚਲੋ ਠੀਕ ਆ ਬਾਬੇ, ਹੁਣ ਕਰਾਂ ਟਾਈਮ ਲੈਪਸ ਲਾਵਾਂ ਮੈਂ, ਹੋਰ ਕੰਮ ਧੰਦੇ ਨਿਬੇੜਾਂ, ਦੇਖੀਏ ਕੀ ਬਣਦਾ ਸਾਰਾ ਕੁਝ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਬਾਕੀ ਅੱਜ ਕੋਈ ਵੀ ਕਬੂਤਰ ਵਗੈਰਾ ਬਾਹਰ ਨਹੀਂ ਕੱਢਿਆ ਹੈਗਾ ਆਪਾਂ। ਹਾਂਜੀ, ਓਕੇ, ਨਿਬੜ ਗਈ ਕੰਮ ਤਾਂ ਹਨਾ ਲਗਭਗ। ਤੇ ਇੱਕ ਸੱਚ ਹਾਂ, ਇੱਕ ਜੋੜੀ ਰਹਿ ਗਈ ਸੀ ਵੀ ਹੋਰ, ਠੀਕ ਹੈ, ਉਹ ਇੱਧਰ ਹੈ, ਉਹਨੇ ਵੀ ਆਂਡੇ ਨਹੀਂ ਲਾਏ। ਉਹਨੇ ਲਾਏ ਸੀਗੇ ਆਂਡੇ, ਉਹ ਕਬੂਤਰੀ ਨੇ ਇੱਕ ਧਰਿਆ ਸੀਗਾ ਸ਼ਾਇਦ, ਪਤਾ ਨਹੀਂ ਇੱਕ ਧਰਿਆ ਸੀ, ਇੱਕ ਹੋਰ ਕਿਤੇ ਧਰ ਦਿੱਤਾ ਹੋਣਾ ਯਾਰ ਉਹਦੇ। ਮੈਂ ਫਿਰ ਜਿਹੜਾ ਇੱਕ ਸੀਗਾ ਤੇ ਇੱਕ ਹੋਰ ਪੱਠੀ ਨੇ ਦੋ ਲਾਏ ਸੀ ਉਹਦੇ, ਇੱਕ ਮਤਲਬ ਪੱਠੀ ਨੇ ਪਹਿਲੇ ਲਾਏ ਸੀਗੇ, ਉਹਦਾ ਇੱਕ ਆਂਡੇ ਤੇ ਬੱਚਾ ਬਣ ਗਿਆ ਪੱਠੀ ਦੇ ਵਿੱਚ, ਇੱਕ ਫੋਕਾ ਸੀ ਤੇ ਇੱਕ ਦੂਜੀ ਕਬੂਤਰੀ ਦਾ ਸੀਗਾ, ਉਹ ਦੋਵੇਂ ਮੈਂ ਇੱਕ ਥੱਲੇ ਕਰਤੇ ਸੀ ਪੱਠੀ ਥੱਲੇ, ਤੇ ਉਹ ਕਬੂਤਰੀ ਮੰਨ ਕੇ ਚੱਲ ਹੁਣ ਦੂਰੇ ਲਾਉਣ ਵਾਲੀ ਹੈ, ਠੀਕ ਹੈ। ਇੱਕ ਜੋੜੀ ਨੇ ਇੱਧਰ ਨਹੀਂ ਲਾਏ ਬਸ, ਇੱਕ ਜੋੜੀ ਨੇ ਇੱਧਰ ਨਹੀਂ ਲਾਏ ਤੇ ਇੱਕ ਜੋੜੀ ਨੇ ਬੈਠ ਕੇ ਨਹੀਂ, ਮੰਨ ਕੇ ਚੱਲ ਇੱਧਰ ਵਾਲੀ ਜੋੜੀ ਵੀ ਲਾ ਸਕਦੀ ਹੈ, ਆ ਵੀ ਲਾ ਲੂ, ਬੈਠਕ ਵਾਲੀ ਕਬੂਤਰੀ ਮੁਸ਼ਕਲ ਆਵੇ। ਬਾਕੀ ਓਕੇ ਆ, ਡਨ ਆ ਕੰਮ, ਚੱਲੀਏ ਹੁਣ ਖੇਤ ਨੂੰ, ਨੀਰਾ ਨੂਰਾ ਵੱਢ ਲੈਣ ਲਈ ਖੇਤ ਵੀਡੀਓ ਅਪਲੋਡ ਕਰੀਏ ਵਗੈਰਾ। ਆ ਜਾਓ, ਤੁਹਾਨੂੰ ਤਿੰਨ ਆਂਡਿਆਂ ਵਾਲਾ ਘਪਲਾ ਦਿਖਾ ਹੀ ਦਿੰਦੇ ਆ, ਠੀਕ ਹੈ ਜੀ। ਆਹ ਦੇਖੋ, ਆਹ ਸ਼ੇਰਨੀ ਦੇ ਕੰਮ ਹੈ, ਕਿਹੜੀ ਤਿੰਨ ਆਂਡਿਆਂ ਤੇ ਬੈਠੀ ਹੈ ਕੱਲੀ, ਕਹਿੰਦੀ ਤਿੰਨਾਂ ਚੋਂ ਬੱਚੇ ਕੱਢਣੇ ਆ। ਮੈਂ ਜ਼ਿਆਦੇ ਧੱਕਾ ਇਹਦਾ ਭਾਜੀ। ਆ ਦੋਵਾਂ ਦੇ ਤਾਂ ਮਾਰਕਿੰਗ ਕਰਤੀ ਜਿਹੜੇ ਪਹਿਲਾਂ ਲਾਏ ਸੀਗੇ ਮੈਂ, ਠੀਕ ਹੈ। ਇੱਕ ਆਹ ਰਿਹਾ ਮਾਰਕਿੰਗ ਵਾਲਾ, ਇੱਕ ਆਹ ਰਿਹਾ, ਇੱਕ ਆਹ ਪਤਾ ਨਹੀਂ ਕਿਹੜਾ ਆ ਗਿਆ ਵਿੱਚ ਹੋਰ, ਇਹ ਸਮਝੋਂ ਬਾਹਰ ਆ ਯਾਰ। ਬਾਕੀ ਬੱਚੇ ਬੁੱਚੇ ਤਾਂ ਬਹੁਤ ਨਿਕਲੇ ਪਏ ਆ, ਬੱਚਿਆਂ ਦਾ ਢੇਰ ਵੱਜੇ ਪਿਆ, ਦਿਖਾਵਾਂਗੇ ਵਿਹਲੇ ਟਾਈਮ ਦਿਖਾਵਾਂਗੇ ਇਹ ਸਾਰਾ ਕੁਝ ਵੀ। ਹੁਣ ਚੱਲੀਏ ਇਧਰੋਂ ਕੰਮ ਨਿਬੜ ਕੇ ਖੇਤ ਚੱਲੀਏ ਹੁਣ। ਹਾਂਜੀ, ਪਹੁੰਚ ਗਏ ਜੀ ਖੇਤ ਨੀਰੇ ਵਾਲੀ ਰੇਹੜੀ ਲੈ ਕੇ, ਠੀਕ ਹੈ।
ਕਿਆਰੇ ਹੋਏ ਪਿਆ ਫੁੱਲ ਬਈ ਜਾਵਾਂ ਉਹ ਸਿਰੇ ਤੋਂ ਲੈ ਕੇ ਤੇ ਆਹ ਸਿਰੇ ਤੱਕ ਨਹੀਂ, ਔਰਲਾ ਔਰਲਾ ਮੁੱਛਲ ਚ ਤੁਹਾਨੂੰ ਪਤਾ ਵੀ ਮੋਟਰ ਦਾ ਪਾਣੀ ਨਹੀਂ ਚੜਦਾ, ਜਾਂ ਤਾਂ how motor ਦਾ ਛੱਡ ਕੇ ਆਉਣੀ ਪੈਂਦੀ ਆ ਉਹ ਵਾਲੀ, ਜਾਂ ਮੋਗੇ ਦਾ ਪੈਂਦਾ। ਤੇ ਵੀ ਕਿਆਰੇ ਫੁੱਲ ਡੱਟੇ ਪਏ ਆ। ਪਹਿਲੇ ਨੰਬਰ ਤੇ ਜਾ ਕੇ ਮੱਸੀ ਮੋਟਰ ਬੰਦ ਕਰਿਆ ਕੇ। ਹਾਂਜੀ, ਕਰੀਏ ਜੀ ਮੋਟਰ ਬੰਦ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਬਈ ਓਏ। ਇੱਕ ਮਿੰਟ ਤੈਨੂੰ ਢੱਕ ਦਈਏ, ਸਲੋਕ ਆਵਣ ਵਟਾਂ ਅੱਜ ਵੀ ਤਰਦੀਆਂ ਹੀ ਫਿਰਦੀਆਂ। ਇੱਕ ਮਿੰਟ, ਉਂਗਲ ਤਾਂ ਰੱਖ ਦੇ ਉੱਤੇ ਡਲੇ ਡੁਲੇ ਯਾਰ। ਆਹ ਦੇਖੋ, ਖੜ ਜਾ। ਦੇਖੋ ਜੀ, ਦੇਖੋ ਜੀ, ਸਫਲ ਕਿਸਾਨਾਂ ਦੇ ਕੰਮ। ਇਹ ਆਈ ਸਫਲ ਕਿਸਾਨਾਂ ਦੇ ਕੰਮ। ਵੱਟ ਦੀਂਦੀ ਐ ਫਿਰਦੀ ਨਾ ਤਰਦੀ ਵੱਟ, ਆਏ ਹੁੰਦਾ ਕੰਮ ਜਾਵਾ। ਚਲੋ ਕੋਈ ਨਾ। ਹਾਂਜੀ, ਕਰੀਏ ਜੀ ਰੇੜੀ ਅਨਲੋਡ। ਚੱਲੇ ਆ ਜੀ ਘਰ ਨੂੰ, ਕਰਕੇ ਗੱਡੀ ਲੋਡ ਨੀਰੇ ਵਾਲੀ। ਠੀਕ ਹੈ, ਘਰੇ ਚੱਲ ਕੇ ਵੀਡੀਓ ਲਾਉਣੇ ਆ ਬਾਬਿਓ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਖੇਤ, ਮੋਟਰ ਦਾ ਭਈਆ ਬੰਦ ਕਰਨ। ਹੂੰ ਸਾਪਣਾ ਬੈਠਾ ਉਹ ਵੀ ਕਿਤੇ ਫਨ ਨੂੰ ਹੱਥ ਪੈ ਜੇ ਬਾਬਿਆਂ ਦਾ, ਡਰ ਜਾ ਲੱਗਦਾ ਏ। ਆਫ ਸਹੀ ਹੈ ਨਾ? ਮੈਂ ਵੀਡੀਓ ਤਾਂ ਬਣਾਉਣਾ ਹੁੰਦਾ ਨਾ, ਮੁੜ ਕੇ ਮੈਂ ਭੁੱਲ ਜਾਣਾ ਨਾ, ਫਿਰ ਮੈਂ ਵੀਡੀਓ ਵੇਖਣੀ ਪੈਂਦੀ ਵਾਕਈ ਬੰਦ ਕਰਕੇ ਆਇਆ, ਮੇਰਾ ਇੰਨਾ ਦਿਮਾਗ ਚੱਲਦਾ। ਚਲੋ ਹੁਣ ਇੱਕ ਬਾਬੇ ਮੂੰਹ ਪੱਕੇ ਦੀ ਦਵਾਈ ਲੈ ਕੇ ਆਉਣੇ, ਹੋਰ ਕੋਈ ਟੂਪਾਂ ਟਾਪਾਂ ਹਨਾ, ਕੁਝ ਮੂੰਹ 'ਚ ਲਾਉਣ ਵਾਲਾ ਲਿਕੁਇਡ ਜਾਂ ਕੋਈ ਉਦਾਂ ਦੀ ਚੀਜ਼ ਲਿਆਉਣੇ ਆ ਜਿਹਦੇ ਨਾਲ ਫਰਕ ਪਵੇ, ਨਾਲੇ ਕੁਝ ਖਾਣ ਨੂੰ ਲਿਆਉਣੇ ਆ। ਫਿਰ ਚੱਲਦੇ ਆ ਘਰੇ ਆਪਾਂ।